ਆਪਣਾ ਲਾਇਸੈਂਸ ਦੋ, ਲਾਇਸੈਂਸ
ਲਾਇਸੈਂਸ ਵੇਖੋ, ਮੇਰੇ ਕੋਲ ਸਾਰੀ ਏਦਾਂ ਡਾਕੂਮੈਂਟ ਪਏ।
ਆਪਣਾ ਕਰਕੇ ਲਾਇਸੈਂਸ ਲਾਇਸੈਂਸ ਦੋ ਮੈਨੂੰ ਆਪਣਾ।
ਪਹਿਲੇ ਆਹ ਤੁਸੀਂ ਡਾਕੂਮੈਂਟ ਵੇਖ ਲਓ ਜਿਹੜੀ ਜੇ ਹੈਗੇ।
ਲੈ ਲਾਇਸੈਂਸ
ਹਾਂਜੀ, ਆਹ ਸਾਰੇ ਵੇਖ ਲਓ, ਆਹ ਵੇਖੋ ਸਾਰੇ।
ਇਹ ਫੋਟੋ ਕਾਪੀ ਨੂੰ ਮੈਂ ਕੀ ਕਰਾਂਗਾ? ਮੇਰਾ ਚਲਾਨ ਭਰਨਾ, ਫੋਟੋ ਕਾਪੀ ਨੂੰ ਕੀ ਕਰਾਂ?
ਚਲੋ ਠੀਕ ਹੈ, ਚਲਾਨ ਬੰਦ ਜਿਹੜਾ ਉਹ ਤੁਸੀਂ ਕੱਟ ਸਕਦੇ, ਬਟ ਤੁਸੀਂ ਪੇਪਰ ਵੇਖਦੇ ਨਹੀਂ ਨਾ ਡੇ। ਮੈਂ ਤੁਹਾਨੂੰ ਕਹਿਣਾ ਪੇਪਰ ਵੇਖ,
ਤੇ ਮੈਂ ਤੈਨੂੰ ਕਿਹਾ ਵੀ ਇਹਨਾਂ ਨੂੰ ਮੈਂ ਕੀ ਕਰਾਂ? ਵੇਖ ਆਹ ਫੋਟੋ ਕਾਪੀ ਪਤਾ
ਉਹ ਲਾਇਸੈਂਸ ਦੀ ਕਾਪੀ।
ਪੇਪਰ ਤੇ ਵੇਖੋ ਸਰ ਜੀ, ਮੇਰਾ ਪੇਪਰ, ਮੇਰਾ ਲਾਇਸੈਂਸ ਨਹੀਂ ਹੈਗਾ, ਮੈਂ ਕਹਿਣ ਤੇ ਡਿਆ, ਪਰ ਤੁਸੀਂ ਚਲਾਨ ਕੱਟ ਸਕਦੇ, ਬਟ ਤੁਸੀਂ ਪੇਪਰ ਤੇ ਵੇਖੋ ਸਰ।
ਲਾਇਸੈਂਸ ਦੋ ਆਪਣਾ, ਜਾਂ ਦੋ ਵਿਖਾਓ। ਆ ਤੇ ਫਿਰ ਇਹਨੂੰ
ਮੈਂ ਤੁਹਾਨੂੰ ਉਦੋਂ ਕਿੰਨੇ ਚਿਰ ਤੋਂ ਕਹੀ ਜਾਣ।
ਆ ਆ ਆ ਆ ਵੇ ਆ ਤੇਰੇ ਵੇਖੋ ਕੀ ਵੇਖਣ ਦਾ ਮੈਂ। ਹੈਲੋ,
ਦੋ ਮਿੰਟ ਲਾ ਮੇਰਾ ਵੀਰ।
ਹੈ ਆ ਸਾਰੇ ਪ੍ਰੈਸ ਤੇ ਸਾਰਾ ਮੀਡੀਆ ਤੇ ਤੂੰ ਮੈਨੂੰ ਇਕੱਲੇ ਨੇ ਸਤਾਇਆ ਕਿ ਨਾਲ।
ਇਹਨਾਂ ਨੇ ਅੰਦਰ ਅੰਦਰ ਕਰੋ ਨਾ। ਇਹ ਕਿਸ ਤਰ੍ਹਾਂ ਬਹਿਸ ਕਰਦੇ ਆ ਨਾ, ਦੱਸਦੇ ਆ ਕਿ ਹਾਂ ਵੀ ਡਿਊਟੀ ਕਰਨੇ ਪਏ ਆ। ਇਹਨਾਂ ਨੂੰ ਕੋ- ਇਹਨਾਂ ਨੂੰ ਇਹ ਦੇਖੋ, ਇਹ ਅੰਦਰ ਰੱਖੋ ਯਾਰ, ਆਪਦੇ ਆਪ ਵੇਖੋ, ਇਹ ਛੱਡਿਆ ਇਹਨਾਂ ਨੇ। ਇਹ ਕੋਈ ਮਤਲਬ ਹੈਗਾ ਬੋਲਣ ਦਾ ਤਰੀ- ਤਰੀਕਾ ਹੈ ਕਿਸੇ ਦਾ? ਪੁੱਛ ਲਓ ਤਾਂ ਉਹਨਾਂ ਉਲਟਾ ਬੋਲਣਾ ਸ਼ੁਰੂ ਕਰ ਦੇਣਗੇ। ਭਾਜੀ, ਮੈਂ ਇੱਥੋਂ ਆਇਆ, ਮੇਰਾ ਚਲਾਨ ਕੱਟਿਆ ਜੋ ਵਾਜਿਬ ਕਾਰਵਾਈ ਹੈ। ਮੈਂ ਹੈਲਮਟ ਨਹੀਂ ਪਾਇਆ ਦਾ, ਠੀਕ ਹੈ। ਮੇਰਾ ਹੈਲਮਟ ਹਜ਼ਾਰ ਰੁਪਏ ਚਲਾਨ ਕੱਟਿਆ, ਹਜ਼ਾਰ ਮੇਰੇ ਕੋਲ ਚਲਾਨ ਪਿਆ ਹੈ। ਲੇਕਿਨ ਕੋਈ ਵੀ ਪੁਲਿਸ ਵਾਲਾ ਨਹੀਂ ਦੱਸਦਾ। ਦੇਖੋ, ਇਹ ਅੱਸੀ ਪਰਸੈਂਟ ਲੇਡੀਜ਼ ਜਾਂਦੀ, ਉਹਨਾਂ ਚਲਾਨ ਕਿਉਂ? ਉਹਨਾਂ ਘਰ ਛੋਟੇ ਬੱਚੇ ਹੈਗੇ ਆ। ਇਹ ਕੋਈ ਐਕਸਕਿਊਜ਼ ਹੈਗਾ? ਅਗਰ ਲੇਡੀਜ਼ ਕਿਤੇ ਠੋਕ ਦਿੰਦੇ ਆ, ਉਹਨਾਂ ਦੇ ਉੱਪਰ ਕੋਈ ਮੁਕੱਦਮਾ ਨਹੀਂ ਹੋਏਗਾ। ਇਹ ਦੇਖੋ, ਅੱਧੀ ਜਨਤਾ, ਇਹ ਦੇਖੋ, ਪਿੱਛੇ ਦੇਖੋ, ਅੱਧੀ ਜਨਤਾ ਸਾਰੀ ਵਿਦਆਊਟ ਹੈਲਮਟ, ਉਹਨਾਂ ਨੂੰ ਨਹੀਂ ਫੜਨਾ। ਕਿਉਂ ਵੀ? ਇਹ ਕੀ ਦਿੱਕਤ ਹੈ? ਕਿਉਂ ਉਹ ਪਿੱਛੋਂ ਹੀ ਉਲਟਾ ਜਵਾਬ ਦਿੰਦੇ ਆ?
ਅਸੀਂ ਜੀ ਇੱਥੇ ਨਾਕਾ ਲਾਇਆ ਹੋਇਆ, ਸਾਡਾ ਡੇਲੀ ਨਾਕਾ ਲੱਗਦਾ ਜੀ। ਅਸੀਂ ਜਿਹੜਾ ਵੀ ਟ੍ਰੈਫਿਕ ਵਾਇਲੇਟਰ ਆ, ਅਸੀਂ ਅ, ਉਹਨਾਂ ਨੂੰ ਰੋਕ ਕੇ ਉਹਨਾਂ ਦੇ ਚਲਾਨ ਕਰ ਰਹੇ ਆ ਜੀ। ਬਿਲਕੁਲ ਲਾਅ ਮੁਤਾਬਕ ਇਹਨਾਂ ਦਾ ਵੀ ਚਲਾਨ ਹੋਇਆ ਹੈ ਜੀ ਤੇ ਅਸੀਂ ਹਰੇਕ ਦੇ ਚਲਾਨ ਕਰ ਰਹੇ ਆ। ਮੈਨੂੰ ਨਹੀਂ ਪਤਾ ਇਹਨਾਂ ਦਾ ਕੀ ਗਿਲਾ ਹੈ ਜੀ, ਤੇ ਇਹਨਾਂ ਨੂੰ ਤੁਸੀਂ ਪੁੱਛ ਲਓ ਜੀ ਇਹਨਾਂ ਦਾ ਕੀ ਗਿਲਾ ਹੈ।
ਕੀ ਪਾਰਸ਼ੈਲਿਟੀ ਉਹ ਕਹਿੰਦੇ ਕਰਦੇ ਪਏ, ਲੇਡੀਜ਼ ਨੂੰ ਦਾ ਚਲਾਨ ਨਹੀਂ ਕਰਦੇ ਪਏ, ਸਿਰਫ ਜੈਂਟਸ ਦਾ ਚਲਾਨ ਕਰਦੇ ਪਏ।
ਮੈਨੂੰ ਨਹੀਂ ਜੀ, ਜਿਹੜਾ ਵੀ ਵਾਇਲੇਟਰ ਹੁੰਦਾ ਹੈ, ਅਸੀਂ ਰੋਕ ਕੇ ਉਹਦਾ ਚਲਾਨ ਕਰਦੇ ਆ ਜੀ। ਇਹ ਇਹੋ ਜਿਹੀ ਕੋਈ ਗੱਲ ਨਹੀਂ ਹੈ ਜੀ।